ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel Zindgi Diyan Baatan ਵਿੱਚ। ਅੱਜ ਦਾ ਆਪਣਾ ਵਿਸ਼ਾ ਰਹੇਗਾ ਸਫ਼ਲਤਾ ਖੁਸ਼ੀ ਦਿੰਦੀ ਹੈ। ਦੇਖੋ ਜੀ, ਸਫ਼ਲਤਾ ਦੇ ਰਾਹ ਬਹੁਤ ਖੁੱਲ੍ਹੇ ਡੁੱਲੇ ਹੁੰਦੇ ਹਨ। ਸਫ਼ਲਤਾ ਦਾ ਰਾਹ ਜਿਹੜਾ ਹੁੰਦਾ ਉਹ ਭੀੜਾ ਹੁੰਦਾ ਹੈ ਜੀ, ਦੁਰਗਮ ਹੁੰਦਾ, ਜਿਸ 'ਤੇ ਵਿਰਲੇ ਹੀ ਤੁਰਦੇ ਹਨ। ਪਰ ਇਸ 'ਤੇ ਤੁਰਨ ਵਾਲੇ ਜਿਹੜੇ ਪੰਧੀ ਨੇ ਉਹ ਬਹੁਤ ਮਹਾਨ ਅਖਵਾਉਂਦੇ ਹਨ। ਸਫ਼ਲਤਾ ਬੜਾ ਅਨੋਖਾ ਅਤੇ ਪਿਆਰਾ ਜਿਹਾ ਸ਼ਬਦ ਹੈ। ਹਰ ਕੋਈ ਸਫਲ ਹੋਣਾ ਚਾਹੁੰਦਾ। ਸਫਲ ਹੋਣ ਤੋਂ ਭਾਵ ਇਹ ਨਹੀਂ ਕਿ ਅਸੀਂ ਉੱਚੀ ਪਦਵੀ 'ਤੇ ਹੋਈਏ। ਸਫਲ ਹੋਣ ਤੋਂ ਭਾਵ ਹੈ ਕਿ ਇੱਕ ਚੰਗਾ ਜਿਹਾ ਆਪਣੇ ਲਵੇ ਘਰ ਹੋਵੇ, ਲੋੜ ਜੋਗਾ ਸਭ ਕੁਝ ਪ੍ਰਾਪਤ ਹੋਵੇ, ਲੋੜੀਂਦੀਆਂ ਛੁੱਟੀਆਂ ਹੋਣ, ਕਿਤੇ ਵੀ ਜਾਣ ਦੀ ਸਹੂਲਤ ਹੋਵੇ, ਬੱਚਿਆਂ ਨੂੰ ਚੰਗੀ ਸਿੱਖਿਆ ਆਪਾਂ ਦੇ ਸਕੀਏ ਅਤੇ ਸਹੂਲਤਾਂ ਦੇਣ ਜੋਗੀ ਆਪਣੇ ਕੋਲ ਆਮਦਨ ਹੋਵੇ। ਸਫ਼ਲਤਾ ਦਾ ਅਰਥ ਇੱਕ ਸਕੂਨ ਭਰਿਆ, ਸੁਖੀ ਅਤੇ ਸ਼ਾਂਤ ਜੀਵਨ ਜਿਉਣ ਤੋਂ ਹੈ। ਤੁਹਾਡੇ ਆਪਣੇ ਕੋਲ ਮਤਲਬ ਕਿ ਸਤਿਕਾਰ ਭਰਿਆ ਰੋਜ਼ਗਾਰ ਹੋਵੇ। ਅਸਲ ਸਫਲ ਮਨੁੱਖ ਉਹ ਹੈ ਜੋ ਆਪਣੇ ਰੁਜ਼ਗਾਰ ਵਿੱਚ ਕੁਝ ਕਰ ਸਕਣ ਦੀ ਸਮਰੱਥਾ ਰੱਖਦਾ ਹੋਵੇ। ਇੱਕ ਸਵੈਮਾਨ ਭਰਿਆ, ਮਾਣਯੋਗ ਅਤੇ ਸੰਤੁਸ਼ਟੀਪੂਰਨ ਰੋਜ਼ਗਾਰ ਹੋਣਾ, ਇਸ ਤੋਂ ਆਪਾਂ ਨੂੰ ਸੁੱਖ ਸਹੂਲਤਾਂ ਲਈ ਆਮਦਨ ਹੋ ਸਕਦੀ ਹੈ। ਇਹੀ ਸਫ਼ਲਤਾ ਹੈ। ਸਫ਼ਲਤਾ ਅਸਲ 'ਚ ਪ੍ਰਾਪਤੀਆਂ ਕਰਨ, ਮੱਲਾਂ ਮਾਰਨ ਅਤੇ ਜਿੱਤਣ ਦਾ ਹੀ ਦੂਜਾ ਨਾਮ ਹੈ। ਕੋਈ ਵੀ ਵਿਅਕਤੀ ਸਫਲ ਨਹੀਂ ਹੋਣਾ ਚਾਹੁੰਦਾ, ਦੂਜੇ ਦਰਜੇ ਦੀ ਜ਼ਿੰਦਗੀ ਨਹੀਂ ਜਿਉਣਾ ਚਾਹੁੰਦਾ, ਪਰ ਪਹਿਲੇ ਦਰਜੇ ਦੀਆਂ ਸਹੂਲਤਾਂ ਕਿਸੇ ਕਿਸੇ ਨੂੰ ਮਿਲਦੀਆਂ ਹਨ। ਕਹਿੰਦੇ ਨੇ ਕਿ ਬੰਦੇ ਅੰਦਰਲਾ ਜਿਹੜਾ ਭਰੋਸਾ ਅਤੇ ਸਵੈ ਵਿਸ਼ਵਾਸ ਹੈ ਉਹ ਪਹਾੜਾਂ ਨੂੰ ਵੀ ਹਿਲਾ ਸਕਦਾ, ਜੇ ਕੋਈ ਪੱਕੀ ਧਾਰ ਲਵੇ। ਉਹਨੇ ਪਹਾੜ ਹਿਲਾ ਕੇ ਹੀ ਦਮ ਲੈਣਾ, ਤਾਂ ਯਕੀਨਨ ਉਹ ਅਜਿਹਾ ਕਰ ਹੀ ਸਕਦਾ ਹੈ। ਬਹੁਤੇ ਲੋਕਾਂ ਨੂੰ ਤਾਂ ਐਂ ਕਿਵੇਂ, ਐਂ ਕਿਵੇਂ, ਉਹ ਲੋਕ ਪਹਾੜ ਨਹੀਂ ਹਿਲਾ ਸਕਦੇ। ਤੁਸੀਂ ਕਿਸੇ ਵੀ ਕੰਮ 'ਚ ਸਫਲ ਹੋਵੋਗੇ ਜਾਂ ਨਹੀਂ, ਇਹ ਆਪਣੀ ਜਿਹੜੀ ਸੋਚ ਹੈ ਅਤੇ ਭਰੋਸਾ ਉਹਦੇ 'ਤੇ ਨਿਰਭਰ ਕਰਦਾ ਹੈ। ਜੇ ਆਪਾਂ ਸਫਲਤਾ ਬਾਰੇ ਸੋਚਦੇ ਹਾਂ ਤਾਂ ਜ਼ਰੂਰ ਸਫਲ ਹੋਵਾਂਗੇ। ਚੰਗਾ ਸੋਚਾਂਗੇ ਚੰਗਾ ਹੋਵੇਗਾ, ਚੰਗਾ ਮਾੜਾ ਸੋਚਾਂਗੇ ਤਾਂ ਮਾੜਾ ਹੀ ਹੋਊਗਾ ਜੀ। ਜਦ ਕਿ ਸਾਡੇ ਸਮਾਜ 'ਚ, ਸਾਡੇ ਆਲੇ ਦੁਆਲੇ 'ਚ ਲੋਕਾਂ ਦਾ ਜਿਹੜਾ ਵਤੀਰਾ ਹੈਗਾ, ਆਪਾਂ ਦੇਖਦੇ ਹਾਂ ਕਿ ਉਹ ਜ਼ਿਆਦਾਤਰ ਨਾਂਹ ਪੱਖੀ ਹੁੰਦਾ। ਹਰ ਰੋਜ਼ ਨਵੇਂ ਨਵੇਂ ਕੰਮ ਦੀ ਸ਼ੁਰੂਆਤ ਕਰਨ ਵੇਲੇ ਆਪਾਂ ਨੂੰ ਡਰਾਉਣਗੇ, ਨਹੀਂ ਜੀ, ਬਥੇਰੇ ਲੋਕ ਪਹਿਲਾਂ ਇਸ ਧੰਦੇ 'ਚ ਮਾਰ ਖਾ ਚੁੱਕੇ ਨੇ, ਤੁਸੀਂ ਵੀ ਬਰਬਾਦ ਹੋ ਜਾਓਗੇ। ਮਤਲਬ ਕਿ ਆਪਾਂ ਨੂੰ ਨਾਂਹਵਾਚੀ ਸੋਚ ਦਿੰਦੇ ਨੇ। ਜਿਉਣ ਲਈ, ਚੰਗੀ ਜ਼ਿੰਦਗੀ ਲਈ ਸੁਪਨੇ ਸਜਾਉਣੇ ਵੀ ਬਹੁਤ ਜ਼ਰੂਰੀ ਨੇ। ਆਪਾਂ ਜਦੋਂ ਕਿਸੇ ਕੰਮ 'ਚ ਲੀਡਰਸ਼ਿਪ ਦਾ ਸੁਪਨਾ ਨਹੀਂ ਲਵਾਂਗੇ ਤਾਂ ਲੀਡਰ ਕਿਵੇਂ ਬਣਾਂਗੇ? ਬਸ ਇਹਦੇ ਲਈ ਆਪਣੇ 'ਚ ਅਥਾਹ ਭਰੋਸਾ ਰੱਖਣ ਦੀ ਲੋੜ ਹੈ, ਕੰਮ ਕਰਨ ਦੀ ਸਮਰੱਥਾ ਹੋਵੇ, ਮਜ਼ਬੂਤ ਇਰਾਦਾ ਹੋਵੇ, ਔਖੇ ਸੌਖੇ ਵੇਲੇ ਡਟ ਕੇ ਖੜ੍ਹਨ ਦੀ ਅਤੇ ਸਹਿਜਤਾ ਦੀ ਬਹੁਤ ਲੋੜ ਹੈ। ਆਪਾਂ ਕੁਝ ਵੀ ਕਰਨ ਤੋਂ ਪਿੱਛੇ ਨਹੀਂ ਹਟ ਸਕਦੇ ਅਗਰ ਆਪਣੇ ਵਿੱਚ ਦਮ ਹੈ ਹਰ ਕੰਮ ਕਰਨ ਦਾ। ਬਸ ਇਰਾਦਾ ਆਪਣਾ ਪੱਕਾ ਰੱਖੀਏ।
ਆਪਣੇ ਅੰਦਰ ਇੱਕ ਵਿਸ਼ੇਸ਼ ਕਿਸਮ ਦੀ ਫੁਰਤੀ ਹੋਊਗੀ, ਜੋਸ਼ ਹੋਵੇ, ਜਿਸ ਸਦਕੇ ਆਪਾਂ ਆਪਣੇ ਮਿੱਥੇ ਨਿਸ਼ਾਨੇ 'ਤੇ ਪੁੱਜ ਜਾਵਾਂਗੇ। ਜਦੋਂ ਆਪਾਂ ਮਨ ਵਿੱਚ ਧਾਰ ਲੈਂਦੇ ਹਾਂ ਵੀ ਮੈਂ ਇਹ ਕੰਮ ਕਰਨਾ ਹੀ ਕਰਨਾ ਹੈ ਅਤੇ ਚੰਗੇ ਢੰਗ ਨਾਲ ਕਰਨਾ ਹੈ, ਤਾਂ ਰਾਹ ਵੀ ਆਪਣੇ ਆਪ ਹੀ ਲੱਭ ਜਾਂਦਾ ਹੈ। ਹਰ ਰੋਜ਼ ਆਪਾਂ ਦੇਖਦੇ ਹਾਂ ਵੀ ਹਜ਼ਾਰਾਂ ਨੌਜਵਾਨ ਨੇ ਜਿਹੜੇ ਮੁਟਿਆਰਾਂ ਨੇ ਨੌਕਰੀਆਂ ਲਈ ਪੈਰ ਧਰਦੇ ਨੇ ਅਤੇ ਇਹਨਾਂ ਹਰ ਕੋਈ ਆਪਣੇ ਭਵਿੱਖ ਦੀ ਸਫ਼ਲਤਾ ਦੀ ਸਿਖਰਲੀ ਪੌੜੀ ਤੱਕ ਪੁੱਜਣਾ ਚਾਹੁੰਦਾ, ਪਰ ਸਾਰਿਆਂ 'ਚੋਂ ਮੰਜ਼ਿਲ 'ਤੇ ਕੌਣ ਪਹੁੰਚਦਾ, ਕੌਣ ਨਹੀਂ ਪਹੁੰਚਦੇ। ਉਹੀ ਨੇ ਜਿਨ੍ਹਾਂ ਨੂੰ ਆਪਣੇ ਆਪ 'ਤੇ ਭਰੋਸਾ ਹੁੰਦਾ, ਜਿਨ੍ਹਾਂ 'ਚ ਕੋਈ ਕੰਮ ਕਰਨ ਦੀ ਲਗਨ ਹੁੰਦੀ ਹੈ, ਆਪਣੇ ਦਿਮਾਗ ਨੂੰ ਸਹੀ ਪਾਸੇ ਜਿਹੜੇ ਲਾਉਣ 'ਚ ਮੁਹਾਰਤ ਹਾਸਲ ਰੱਖਦੇ ਨੇ। ਇਹ ਅਸੰਭਵ ਹੈ, ਇਹ ਤਾਂ ਬਹੁਤ ਔਖਾ ਹੈ, ਸੋਚਣ ਵਾਲੇ ਸਿਖਰਾਂ 'ਤੇ ਨਹੀਂ ਪਹੁੰਚਦੇ। ਹਾਂਜੀ, ਕੋਈ ਵੀ ਜਿਹੜੀ ਗੱਲ ਹੈ ਉਹ ਇੰਪੋਸੀਬਲ ਨਹੀਂ ਹੁੰਦੀ। ਇੰਪੋਸੀਬਲ ਨੂੰ ਆਪਾਂ ਪੋਸੀਬਲ ਬਣਾ ਸਕਦੇ ਹਾਂ ਜੇ ਆਪਣੇ ਵਿੱਚ ਇੱਕ ਵਧੀਆ ਮਤਲਬ ਕਿ ਸੋਚਣ ਸ਼ਕਤੀ ਹੋਊਗੀ। ਮੁਸੀਬਤ ਸਹਿੰਦੇ ਸਹਿੰਦੇ ਮੁਸੀਬਤ ਨੂੰ ਹੀ ਆਪਾਂ ਨਸੀਬ ਮੰਨ ਲੈਂਦੇ ਹਾਂ। ਇਹ ਆਪਣੀ ਵੱਡੀ ਬਦਕਿਸਮਤੀ ਹੈ। ਜਿਨ੍ਹਾਂ ਨੇ ਵੀ ਸਫ਼ਲਤਾ ਦੀ ਮੰਜ਼ਿਲ ਮਹਿਬੂਬਾ ਤੱਕ ਪੁੱਜਣਾ ਹੁੰਦਾ ਹੈ ਨਾ, ਉਹ ਦ੍ਰਿੜਤਾ ਨਾਲ ਕੰਮ ਕਰਦੇ ਨੇ। ਨੌਜਵਾਨ ਮੁੰਡੇ ਕੁੜੀਆਂ ਉਰਾਂ ਪਰਾਂ ਨਿੱਕੀਆਂ ਮੋਟੀਆਂ ਗੱਲਾਂ ਵੱਲ ਧਿਆਨ ਨਾ ਦੇ ਕੇ ਆਪਣੇ ਤੋਂ ਵੱਡੇ ਅਤੇ ਸਫਲ ਲੋਕਾਂ ਦੇ ਕੰਮਕਾਰ, ਉਹਨਾਂ ਦੇ ਵਿਚਰਨ ਦੇ ਢੰਗ, ਉਹਨਾਂ ਦੇ ਹੋਰਾਂ ਲੋਕਾਂ ਨਾਲ ਵਿਹਾਰ ਅਤੇ ਬਰੀਕੀ ਨਾਲ ਜਦੋਂ ਦੇਖਦੇ ਨੇ ਤਾਂ ਉਹ ਹਰ ਵੇਲੇ ਸਿੱਖਣ ਦੀ ਕੋਸ਼ਿਸ਼ ਕਰਦੇ ਨੇ। ਸਫਲ ਮਨੁੱਖ ਔਖੀਆਂ ਘੜੀਆਂ ਨਾਲ ਵੀ ਨਿਬੜਦੇ ਨੇ। ਅੱਜ ਤੱਕ ਵਿਗਿਆਨ 'ਚ ਮਨੁੱਖ ਜਾਤ ਨੇ ਜਿੰਨੀ ਤਰੱਕੀ ਕੀਤੀ ਹੈ, ਦੇਖੋ 84 ਲੱਖ ਜੂਨਾਂ ਕਹਿੰਦੇ ਨੇ ਵੀ 84 ਲੱਖ ਜੂਨਾਂ ਨੇ, ਲੇਕਿਨ ਸਭ ਤੋਂ ਵੱਧ ਜਿਹੜੀ ਤਰੱਕੀ ਹੈ ਉਹ ਮਨੁੱਖ ਨੇ ਕੀਤੀ ਹੈ। ਮਨੁੱਖ ਕੋਲ ਦੇਖੋ ਸੋਚਣ ਸ਼ਕਤੀ ਵੀ ਹੈ, ਸਹਿਣ ਸ਼ਕਤੀ ਵੀ ਹੈ, ਕਰਨ ਸ਼ਕਤੀ ਵੀ ਹੈ। ਆਪਾਂ ਕੋਈ ਵੀ ਕੰਮ ਕਰ ਸਕਦੇ ਹਾਂ। ਆਪਾਂ ਮਨੁੱਖ ਹੈ ਜਿਹੜਾ ਪੰਛੀਆਂ ਵਾਂਗ ਹਵਾ 'ਚ ਜਹਾਜ਼ਾਂ ਨੂੰ ਵੀ ਉਡਾ ਸਕਦਾ ਹੈਗਾ, ਹੈ ਨਾ। ਉਹਨੇ ਉਹ ਦ੍ਰਿੜਤਾ ਅਤੇ ਸਵੈ ਭਰੋਸੇ ਨਾਲ ਹੀ ਇਸ ਦੁਨੀਆ ਦੇ ਬ੍ਰਹਿਮੰਡ ਦੇ ਵੱਡੇ ਵੱਡੇ ਉਹਨੇ ਭੇਤ ਖੋਲ੍ਹਤੇ। ਅਤੇ ਇਸ ਲਈ ਮਤਲਬ ਕਿ ਦ੍ਰਿੜਤਾ ਹੋਣੀ ਜ਼ਰੂਰੀ ਹੈ, ਲਗਨ ਹੋਣੀ ਜ਼ਰੂਰੀ ਹੈ। ਜੋ ਮਨੁੱਖ ਸਫਲਤਾ ਵੱਲ, ਉਚਾਣਾ ਵੱਲ ਜਾਂਦਾ ਹੈ ਨਾ, ਇਹਨਾਂ ਦੀ ਜਿਹੜੀ ਸੋਚ ਹੁੰਦੀ ਹੈ ਉਹ ਹਾਂ ਪੱਖੀ ਹੁੰਦੀ ਹੈ, ਪੋਜ਼ੀਟਿਵ ਹੁੰਦੀ ਹੈ, ਜਦ ਕਿ ਆਪਣੇ 'ਚੋਂ ਬਹੁਤੇ ਨਾ ਪੱਖੀ ਸੋਚ ਅਪਣਾ ਲੈਂਦੇ ਨੇ, ਜੋ ਹਰ ਵੇਲੇ ਸਾਨੂੰ ਨਿਵਾਣ ਵੱਲ ਧੱਕਦੀ ਹੈ। ਜਿਹੜੀ ਨਾ ਪੱਖੀ ਸੋਚ ਹੁੰਦੀ ਹੈ, ਆਪਾਂ ਹਰ ਵੇਲੇ ਦੁਚਿੱਤੀ 'ਚ ਰਹਿਣ ਲੱਗ ਜਾਂਦੇ, ਕਰਾਂ ਜਾਂ ਨਾ ਕਰਾਂ, ਕਰਾਂ ਜਾਂ ਨਾ ਕਰਾਂ। ਇਹ ਮਨੁੱਖ ਜਿਹੜੇ ਇਹੋ ਜਿਹੇ ਮਨੁੱਖ ਹੁੰਦੇ ਨੇ ਉਹ ਸਫਲ ਨਹੀਂ ਹੁੰਦੇ ਹੈਗੇ। ਹਰ ਵੇਲੇ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਸਾਨੂੰ, ਹਰ ਵੇਲੇ ਚੰਗਾ ਹੀ ਸੋਚਣਾ ਚਾਹੀਦਾ, ਤਾਂ ਹੀ ਚੰਗੇ ਬਣ ਸਕਾਂਗੇ, ਤਾਂ ਹੀ ਚੰਗੀ ਮੰਜ਼ਿਲ 'ਤੇ ਪਹੁੰਚ ਸਕਾਂਗੇ। ਜੇ ਆਪਾਂ ਪਰਖ ਕੇ ਦੇਖੀਏ ਤਾਂ ਜਿਹੜੇ ਅਸਫਲ ਰਹਿਣ ਵਾਲੇ ਹਜ਼ਾਰਾਂ ਮਨੁੱਖ ਨੇ ਨਾ, ਉਹ ਅਸਫਲਤਾ ਲਈ ਲੱਖ ਬਹਾਨੇ ਲਾਉਣ, ਪਰ ਇੱਕ ਵੀ ਗੱਲ ਉਹਨਾਂ ਦੀ ਸਾਰਿਆਂ ਦੀ ਇਹ ਸਾਂਝੀ ਹੋਊਗੀ, ਉਹ ਸਾਰੇ ਇਹ ਗੱਲ ਕਰਨਗੇ, ਕੰਮ ਕਰਨ ਲਈ, ਇਹਨੂੰ ਸਿਰੇ ਚੜ੍ਹਾਉਣ ਲਈ ਉਹਨਾਂ 'ਚ ਸਵੈ ਭਰੋਸਾ ਅਤੇ ਦ੍ਰਿੜਤਾ ਨਹੀਂ ਹੁੰਦੀ।
ਇਹ ਲੋਕ ਕੀ ਕਹਿੰਦੇ ਨੇ ਜਿਹੜੇ ਸਫਲ ਹੁੰਦੇ ਨੇ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਮੇਰਾ ਕੰਮ ਸਿਰੇ ਨਹੀਂ ਚੜ੍ਹਨਾ। ਦੇਖੋ, ਪਹਿਲਾਂ ਹੀ ਉਹਨਾਂ ਦੀ ਸੋਚ ਜਿਹੜੀ ਉਹ ਨਾ ਪੱਖੀ ਸੀ। ਨਾ ਪੱਖੀ ਸੋਚ ਹੋਣ ਕਰਕੇ ਉਹ ਹਿੰਮਤ ਹੌਸਲਾ ਆਪਦਾ ਪਹਿਲਾਂ ਹੀ ਹਾਰ ਜਾਂਦੇ ਨੇ। ਸਾਨੂੰ ਕਈ ਮਤਲਬ ਕਿ ਅਜਿਹੇ ਵੀ ਆਪਣੇ ਆਲੇ ਦੁਆਲੇ 'ਚ ਲੋਕ ਮਿਲਣਗੇ ਜਿਹੜੇ ਕਿ ਦਰਮਿਆਨੀ ਜਿਹੀ ਜ਼ਿੰਦਗੀ ਜਿਉਂ ਰਹੇ ਨੇ। ਉਹ ਸੋਚਦੇ ਹਨ ਜਿੰਨੇ ਜੋਗੇ ਹੈਗੇ ਆ ਬਸ ਠੀਕ ਹੈ। ਉਹਨਾਂ 'ਚ ਇਹ ਗੱਲ ਧੁਰ ਅੰਦਰ ਤੱਕ ਸਮਾ ਚੁੱਕੀ ਹੁੰਦੀ ਹੈ ਕਿ ਵੱਡੀਆਂ ਚੀਜ਼ਾਂ, ਵੱਡੇ ਕਾਰਨਾਮੇ ਆਪਾਂ ਕਰ ਨਹੀਂ ਸਕਦੇ। ਹੌਲੀ ਹੌਲੀ ਉਹਨਾਂ 'ਚ ਜਿਹੜਾ ਸਵੈ ਵਿਸ਼ਵਾਸ ਹੈ ਉਹਦੀ ਕਮੀ ਆ ਜਾਂਦੀ ਹੈ, ਉਹਨਾਂ ਦੇ ਅੰਦਰ ਡਰਾਕਲਾਪੁਣਾ ਆ ਜਾਂਦਾ ਹੈਗਾ, ਤਾਂ ਹੀ ਕਰਕੇ ਉਹ ਇੱਥੋਂ ਤੱਕ ਹੀ ਸੀਮਿਤ ਰਹਿ ਜਾਂਦੇ ਨੇ। ਜਿਹੜੇ ਲੋਕ ਆਪਣੀ ਸੋਚਣੀ ਕਾਰਨ ਛੋਟੇ ਰਹਿ ਜਾਂਦੇ ਨੇ, ਯਾਦ ਰੱਖੋ ਅਸੀਂ ਵੀ ਉਹਨਾਂ ਦੀ ਨਜ਼ਰ 'ਚ ਮਤਲਬ ਨਜ਼ਰ 'ਚ ਉਹਨਾਂ ਦੀ ਨਜ਼ਰ 'ਚ ਕੁਝ ਹੁੰਦੇ ਆ। ਇਹੋ ਜਿਹੇ ਵਿਅਕਤੀ ਅਸੀਂ ਲੋਕਾਂ ਨੂੰ ਨਜ਼ਰ ਆਉਂਦੇ ਹਾਂ, ਨਜ਼ਰ ਵੀ ਆਉਂਦੇ ਆ। ਇਸ ਤਰ੍ਹਾਂ ਛੋਟੀਆਂ ਛੋਟੀਆਂ ਤੁੱਛ ਨਾ ਪੱਖੀ ਗੱਲਾਂ ਸੋਚਣ ਬਾਰੇ ਹੋਰ ਲੋਕਾਂ ਦੀ ਨਜ਼ਰ 'ਚ ਆਪਾਂ ਪਿੱਛੇ ਰਹਿ ਜਾਂਦੇ ਹਾਂ। ਹੁਣ ਕਿਸੇ ਅੱਗੇ ਵਧ ਰਹੇ ਤੁਸੀਂ ਹੌਸਲੇ ਵਾਲੇ ਮਨੁੱਖ ਨੂੰ ਦੇਖੋ, ਉਹ ਆਪਣੀ ਕੀਮਤ ਬਾਰੇ ਸੋਚਦਾ, ਉਹ ਔਖੇ ਤੋਂ ਔਖੇ ਕੰਮ ਨੂੰ ਵੀ ਹੱਥ ਪਾਉਂਦਾ, ਉਹ ਮੁਸ਼ਕਲਾਂ ਦੇ ਨਾਲ ਖੇਡਦਾ ਅਤੇ ਉਹਦੀਆਂ ਨਿਗਾਹਾਂ ਨੇ ਜਿਹੜੀਆਂ ਉਹ ਸਦਾ ਹੀ ਟੀਸੀ 'ਤੇ ਲੱਗੀਆਂ ਹੁੰਦੀਆਂ ਨੇ ਵੀ ਮੈਂ ਉੱਥੇ ਪਹੁੰਚਣਾ। ਉਹਦਾ ਨਿਸ਼ਾਨਾ ਦੇਖੋ ਟੀਸੀ ਵਾਲੇ ਬੇਰ 'ਤੇ ਹੁੰਦਾ। ਲਗਨ ਅਤੇ ਦ੍ਰਿੜ ਜਿਹੜੇ ਵਿਅਕਤੀ ਨੇ ਉਹ ਸਾਰੇ ਇਸ ਕੰਮ ਕਾਰ ਨੂੰ ਸਤਿਕਾਰ ਦੇ ਤੌਰ 'ਤੇ ਮਤਲਬ ਕਿ ਕਰਕੇ ਸਤਿਕਾਰਿਤ ਮਨੁੱਖ ਬਣ ਜਾਂਦੇ ਨੇ, ਉਹ ਇੱਕ ਸਫਲ ਕੰਮਕਾਜੀ ਬਣ ਜਾਂਦੇ ਨੇ। ਕੁੱਲ ਮਿਲਾ ਕੇ ਇੱਕ ਵਿਅਕਤੀ ਆਪਣੇ ਜਿਹੜੇ ਖਿਆਲ ਨੇ, ਆਪਣੀ ਸੋਚ ਹੈ, ਉਹਦੀ ਪੈਦਾਵਾਰ ਨਾਲ ਅੱਗੇ ਚੱਲਦਾ, ਕਿਉਂਕਿ ਜਿਹੋ ਜਿਹੀ ਅਸੀਂ ਕਹਿੰਦੇ ਪੈਦਾਵਾਰ ਬੀਜਾਂਗੇ ਉਹੋ ਜਿਹਾ ਹੀ ਫਲ ਪਾਵਾਂਗੇ। ਇਸ ਲਈ ਜੇ ਅਸੀਂ ਵਧੀਆ ਹੀ ਸ਼ੁਰੂ ਤੋਂ ਹੀ ਵਧੀਆ ਸੋਚਾਂਗੇ ਵੀ ਇਹ ਹੋਣਾ ਹੀ ਹੋਣਾ, ਮੈਂ ਇੱਥੇ ਪਹੁੰਚਣਾ ਹੀ ਪਹੁੰਚਣਾ, ਤਾਂ ਆਪਾਂ ਹਮੇਸ਼ਾ ਜ਼ਰੂਰ ਪਹੁੰਚ ਸਕਦੇ ਹਾਂ, ਪਹੁੰਚਾਂਗੇ। ਇੱਕ ਸਧਾਰਨ ਕੰਮ ਕਰਨ ਵਾਲਾ ਜਿਹੜਾ ਵਿਅਕਤੀ ਹੈ ਉਹ ਆਪਣੇ ਕੰਮ ਅਤੇ ਹੁਨਰ ਅਤੇ ਲਗਨ ਸਦਕਾ ਹੀ ਦੁਨੀਆ ਦੇ ਬਿਹਤਰ ਅਤੇ ਸਫਲ ਮਨੁੱਖਾਂ 'ਚ ਸ਼ਾਮਲ ਹੋ ਸਕਦਾ, ਕਿਉਂਕਿ ਉਹ ਆਪਣੇ ਸਦਾ ਚੰਗੇ ਗੁਣਾਂ ਨੂੰ ਵਿਕਸਿਤ ਕਰਨ ਦੀ ਕੋਸ਼ਿਸ਼ ਕਰਦਾ ਹੈਗਾ। ਜਿਹੜਾ ਆਪਣਾ ਮਨ ਹੈ, ਜੇ ਮਨੁੱਖੀ ਮਨ ਹੈ, ਇਹ ਮਤਲਬ ਕਿ ਇਹਦੇ ਵਿੱਚ ਇੱਕ ਕਾਰਖਾਨਾ ਹੈਗਾ। ਇਹ ਕਾਰਖਾਨਾ ਹੈਗਾ, ਉਹ ਲੱਖਾਂ ਕਰੋੜਾਂ ਫੁਰਨੇ ਜਿਹੜੇ ਨੇ ਇਹ ਕਾਰਖਾਨੇ 'ਚ ਹਰ ਵੇਲੇ ਪੈਦਾ ਹੁੰਦੇ ਹਨ। ਇਹਦੇ ਦੋ ਕਾਮੇ ਨੇ ਆਪਣੇ ਮਨ ਦੇ, ਇੱਕ ਕਾਮੇ ਦਾ ਨਾਮ ਹੈਗਾ ਜਿੱਤ। ਅਤੇ ਆਪਾਂ ਆਪਣੇ ਆਲੇ ਦੁਆਲੇ ਦੇ ਹਜ਼ਾਰਾਂ ਲੋਕ ਦੇਖਦੇ ਹਾਂ ਜੀ, ਕਈ ਲੋਕ ਆਪਾਂ ਨੂੰ ਇਹੋ ਜਿਹੇ ਮਿਲਦੇ ਨੇ ਜਿਹੜੇ ਦਰਮਿਆਨੀ ਜਿਹੀ ਜ਼ਿੰਦਗੀ ਜੀ ਰਹੇ ਹੁੰਦੇ ਨੇ। ਉਹ ਸੋਚਦੇ ਨੇ ਵੀ ਜਿੰਨੇ ਜੋਗੇ ਸੀ ਆਪਾਂ ਨੂੰ ਮਿਲ ਚੁੱਕਿਆ, ਅਤੇ ਉਹ ਵੱਡੀਆਂ ਚੀਜ਼ਾਂ, ਵੱਡੇ ਕਾਰਨਾਮੇ ਕਰਦੇ ਹੀ ਨਹੀਂ ਹੈਗੇ। ਹੌਲੀ ਹੌਲੀ ਉਹਨਾਂ ਦੇ ਵਿੱਚ ਸਵੈ ਵਿਸ਼ਵਾਸ ਦੀ ਕਮੀ ਹੋ ਜਾਂਦੀ ਹੈ, ਡਰਾਕਲਾਪੁਣਾ ਆ ਜਾਂਦਾ ਉਹਨਾਂ 'ਚ, ਅਤੇ ਉਹ ਆਪਣੀ ਸੋਚਣੀ ਕਾਰਨ ਹੀ ਛੋਟੇ ਰਹਿ ਜਾਂਦੇ ਨੇ।
ਹੁਣ ਜੇ ਆਪਾਂ ਗੱਲ ਕਰੀਏ ਜਿਹੜੇ ਹੌਸਲੇ ਵਾਲੇ ਮਨੁੱਖ ਨੇ, ਅਤੇ ਉਹ ਵੀ ਆਪਾਂ ਦੇਖਦੇ ਹਾਂ, ਉਹ ਆਪਣੀ ਕੀਮਤ ਵੱਧ ਸੋਚਦਾ, ਉਹ ਔਖੇ ਤੋਂ ਔਖੇ ਕੰਮ ਨੂੰ ਵੀ ਹੱਥ ਪਾਉਂਦਾ, ਉਹ ਮੁਸ਼ਕਲਾਂ ਨਾਲ ਵੀ ਖੇਡਦਾ। ਉਹਦੀ ਜਿਹੜੀ ਨਿਗਾਹ ਹੈਗੀ ਉਹ ਸਦਾ ਟੀਸੀ 'ਤੇ ਲੱਗੀ ਹੁੰਦੀ ਹੈ ਵੀ ਟੀਸੀ ਵਾਲਾ ਬੇਰ ਤੋੜਨਾ ਮੈਂ। ਅਜਿਹੇ ਜਿਹੜੇ ਲਗਨ ਵਾਲੇ ਵਿਅਕਤੀ ਨੇ, ਦ੍ਰਿੜ ਵਿਅਕਤੀ ਨੇ, ਉਹ ਆਪਣੇ ਵਤੀਰੇ ਕਾਰਨ ਇੱਕ ਸਫਲ ਇਨਸਾਨ ਬਣ ਜਾਂਦੇ ਨੇ ਅਤੇ ਆਪਣੇ ਖਿਆਲ, ਆਪਣੀ ਸੋਚ ਜਿਹੜੀ ਉਹਦੀ ਪੈਦਾਵਾਰ ਵਧੀਆ ਹੁੰਦੀ ਹੈ। ਜਿਹੋ ਜਿਹਾ ਆਪਾਂ ਬੀਜਾਂਗੇ, ਉਹੋ ਜਿਹਾ ਹੀ ਆਪਾਂ ਵੱਢਾਂਗੇ। ਇਸ ਲਈ ਜੇ ਆਪਣੀ ਸੋਚ ਹੈ ਜਿਹੜੀ ਉਹ ਵਧੀਆ ਹੋਊਗੀ ਤਾਂ ਹੀ ਆਪਾਂ ਕਿਸੇ ਮੰਜ਼ਿਲ 'ਤੇ ਪਹੁੰਚ ਸਕਦੇ ਹਾਂ। ਹੁਣ ਆਪਾਂ ਦੇਖਦੇ ਹਾਂ, ਇੱਕ ਜਿਹੜਾ ਸਧਾਰਨ ਜਿਹਾ ਕੰਮ ਕਰਨ ਵਾਲਾ ਵਿਅਕਤੀ ਹੈ, ਭਾਵੇਂ ਉਹ ਅਨਪੜ੍ਹ ਹੈ, ਪਰ ਉਹ ਆਪਣੇ ਕੰਮ ਕਾਰਨ, ਆਪਣੇ ਹੁਨਰ ਕਾਰਨ, ਆਪਣੀ ਲਗਨ ਕਾਰਨ ਦੁਨੀਆ ਦੇ ਸਫਲ ਮਨੁੱਖਾਂ 'ਚ ਗਿਣਿਆ ਜਾਂਦਾ। ਉਹ ਆਪਣੇ ਚੰਗੇ ਜਿਹੜੇ ਉਹਦੇ ਅੰਦਰ ਗੁਣ ਨੇ, ਉਹਨਾਂ ਨੂੰ ਵਿਕਸਿਤ ਕਰਨ ਦੀ ਕੋਸ਼ਿਸ਼ ਕਰਦਾ। ਜਿਹੜਾ ਆਪਣਾ ਮਨੁੱਖੀ ਮਨ ਹੈ, ਇਹ ਇੱਕ ਕਾਰਖਾਨਾ ਹੈ। ਇਹਦੇ ਵਿੱਚ ਹਰ ਰੋਜ਼ ਲੱਖਾਂ ਕਰੋੜਾਂ ਫੁਰਨੇ ਵਿਚਾਰ ਹਰ ਵੇਲੇ ਪੈਦਾ ਹੁੰਦੇ ਨੇ। ਇਹਦੇ ਕਾਰਖਾਨਾ ਦੇ ਵਿੱਚ ਆਪਣੇ ਦੋ ਕਾਮੇ ਨੇ ਜੀ। ਇੱਕ ਕਾਮੇ ਦਾ ਨਾਮ ਹੈ ਜਿੱਤ ਅਤੇ ਇੱਕ ਦਾ ਨਾਮ ਹੈ ਹਾਰ। ਜਿਹੜਾ ਜਿੱਤ ਦਾ ਕਾਰਖਾਨਾ ਹੈਗਾ, ਜਿੱਤ ਵਾਲਾ ਪਾਸਾ, ਉਹ ਹਾਂ ਪੱਖੀ ਵਿਚਾਰ ਪੇਸ਼ ਕਰੂਗਾ ਅਤੇ ਜਿਹੜਾ ਹਾਰ ਵਾਲਾ ਹੈਗਾ ਉਹ ਨਾ ਪੱਖੀ ਵਿਚਾਰ ਪੇਸ਼ ਕਰੂਗਾ। ਅਤੇ ਮਤਲਬ ਕਿ ਆਪਣੇ ਗੁਣ ਅਤੇ ਔਗਣ ਉਹਨਾਂ ਨੂੰ ਵਾਰੀ ਵਾਰੀ ਚੇਤੇ ਕਰਾਉਣਗੇ। ਜੇ ਤਾਂ ਦੇਖੋ ਆਪਾਂ ਹਾਰ ਵਾਲਾ ਪਾਸਾ ਖੋਲ੍ਹਦੇ ਹਾਂ ਮਨ ਦਾ, ਤਾਂ ਆਪਾਂ ਹਾਰ ਵਾਲੇ ਹੀ ਆਪਣੇ ਅੰਦਰ ਖਿਆਲਾਤ ਆਈ ਜਾਣਗੇ। ਜੇ ਤੁਸੀਂ ਜਿੱਤ ਵਾਲਾ ਪਾਸਾ ਖੋਲ੍ਹੋਗੇ ਤਾਂ ਉਹ ਹਰ ਟਾਈਮ ਆਪਾਂ ਨੂੰ ਜਿੱਤਣ ਵਾਲੀ ਪੋਜ਼ੀਟਿਵ ਵਿਚਾਰ ਆਈ ਜਾਣਗੇ ਵੀ ਆਪਾਂ ਜਿੱਤਣਾ ਜਿੱਤਣਾ। ਆਪਾਂ ਹੋਰ ਮਤਲਬ ਘੋਖਾਂਗੇ ਕਿਸੇ ਵੀ ਗੱਲ ਨੂੰ, ਕਿਸੇ ਵੀ ਪੜਾਅ 'ਤੇ ਪਹੁੰਚਣ ਲਈ ਆਪਾਂ ਹੋਰ ਕੋਸ਼ਿਸ਼ ਕਰਾਂਗੇ। ਇਸ ਤਰ੍ਹਾਂ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਮਤਲਬ ਆਪਣੇ ਜਿਹੜੇ ਵਧੀਆ ਗੁਣ ਨੇ ਉਹਨਾਂ ਨੂੰ ਵਿਕਸਿਤ ਕਰੀਏ, ਜਿਹੜਾ ਜਿੱਤ ਵਾਲਾ ਪਾਸਾ ਉਹਨੂੰ ਉਤਸ਼ਾਹਿਤ ਕਰੀਏ। ਤਾਂ ਆਪਾਂ ਜੇ ਸਾਰਾ ਹੀ ਕੰਮ ਆਪਾਂ ਜਿੱਤ ਵਾਲੇ ਪਾਸੇ ਨੂੰ ਸੌਂਪ ਦਾਂਗੇ ਤਾਂ ਆਪਾਂ ਆਪਣੀ ਲਗਨ ਵਧੀਆ ਰੱਖਾਂਗੇ, ਆਪਾਂ ਲਗਨ ਨਾਲ ਕੰਮ ਕਰਾਂਗੇ। ਇਸ ਤਰ੍ਹਾਂ ਮਤਲਬ ਕਿ ਆਪਾਂ ਆਪਣੇ ਮੁਤਾਬਕ ਢਲ ਸਕਦੇ ਹਾਂ। ਵੱਡੇ ਤੋਂ ਵੱਡਾ ਸੰਦੂਕ ਵੀ ਇੱਕ ਨਿੱਕੀ ਜਿਹੀ ਚਾਬੀ ਨਾਲ ਖੁੱਲ੍ਹਦਾ, ਇਹ ਆਪਾਂ ਨੂੰ ਪਤਾ ਹੀ ਹੈ ਜੀ। ਦੇਖੋ, ਦੁਨੀਆ ਦੀ ਜਿਹੜੀ ਆਬਾਦੀ ਉਹ ਹਰ ਮਿੰਟ 'ਚ ਵੱਧ ਰਹੀ ਹੈ। ਹਜ਼ਾਰਾਂ ਲੱਖਾਂ ਲੋਕ ਰੁਜ਼ਗਾਰ ਲਈ ਹੱਥ ਪੈਰ ਮਾਰ ਰਹੇ ਨੇ। ਕਰੋੜਾਂ ਲੋਕ ਨੇ ਜਿਹੜੇ ਮਤਲਬ ਕਿ ਲੋੜਾਂ ਪੂਰੀਆਂ ਕਰਨ ਲਈ ਉਦਯੋਗ ਅਤੇ ਮੰਡੀਆਂ ਫੈਲ ਰਹੀਆਂ ਨੇ। ਦੇਖੋ, ਇਸ ਲਈ ਮਤਲਬ ਕਿ ਚੰਗੇ ਕੰਮ ਕਰਨ ਵਾਲੇ, ਇਮਾਨਦਾਰ, ਦ੍ਰਿੜ ਲਗਨ ਵਾਲੇ, ਲੀਡਰਸ਼ਿਪ ਦੇ ਸਮਰਥਕ ਲੋਕਾਂ ਦੀ ਆਪਾਂ ਨੂੰ ਲੋੜ ਹੈ। ਜਿਹੜੇ ਇਹਨਾਂ ਥਾਵਾਂ 'ਤੇ ਕੰਮ ਕਰਨਗੇ, ਉਹਨਾਂ 'ਚੋਂ ਆਪਾਂ ਵੀ ਇੱਕ ਹਾਂ। ਇਸ ਲਈ ਆਪਾਂ ਨੂੰ ਮੌਕਾ ਸਾਂਭਣਾ ਚਾਹੀਦਾ, ਜ਼ਿੰਦਗੀ ਨੂੰ ਸਫਲ ਬਣਾਉਣਾ ਚਾਹੀਦਾ। ਅਤੇ ਮੈਨੂੰ ਭਰੋਸਾ ਹੈਗਾ ਵੀ ਜੇਕਰ ਆਪਾਂ ਮਤਲਬ ਆਪਣੇ ਖਿਆਲਾਤ ਵਧੀਆ ਰੱਖੀਏ ਤਾਂ ਆਪਾਂ ਸਿਖਰ 'ਤੇ ਜ਼ਰੂਰ ਪਹੁੰਚਾਂਗੇ।
ਅਤੇ ਆਪਾਂ ਸੋਚਦੇ ਹਾਂ ਵੀ ਮੰਜ਼ਿਲ ਦਰ ਖੋਲ੍ਹੀ ਹੈ ਤਾਂ ਖੜ੍ਹੀ ਹੈ, ਜੇ ਆਪਣੀ ਦਰ ਖੁੱਲ੍ਹੇ ਨੇ ਤਾਂ ਆਪਾਂ ਲੰਘ ਜਾਓ ਅੰਦਰ, ਪਹਿਲਾ ਕਦਮ ਪੁੱਟੋ। ਪਹਿਲੇ ਕਦਮ 'ਤੇ ਹੀ ਸਫਲ ਹੈ ਜਿਹੜਾ, ਮੁਬਾਰਕਬਾਦ ਜੀਵਨ ਦੀ ਸ਼ੁਰੂਆਤ ਹੁੰਦੀ ਹੈ। ਆਪਣੇ ਆਪ 'ਤੇ ਆਪਾਂ ਨੂੰ ਭਰੋਸਾ ਰੱਖਣਾ ਚਾਹੀਦਾ, ਕੋਈ ਵੀ ਮੌਕਾ ਆਪਾਂ ਨੂੰ ਖੁੰਝਾਉਣਾ ਨਹੀਂ ਚਾਹੀਦਾ ਹੈਗਾ, ਆਪਾਂ ਜ਼ਰੂਰ ਸਫਲ ਹੋਵਾਂਗੇ। ਆਪਣੇ ਆਪ 'ਤੇ ਕੋਸ਼ਿਸ਼ ਕਰੋ ਕਿ ਭਰੋਸਾ ਰੱਖੀਏ। ਸਦਾ ਸਫਲਤਾ ਬਾਰੇ ਸੋਚੋ, ਤੁਰਦਿਆਂ ਫਿਰਦਿਆਂ, ਕੰਮ ਕਰਦਿਆਂ ਚੰਗੀਆਂ ਹਾਂ ਪੱਖੀ ਅਤੇ ਵਧੀਆ ਗੱਲਾਂ ਬਾਰੇ ਸੋਚੋ, ਵਧੀਆ ਗੱਲਾਂ ਕਰੋ। ਔਖੀ ਸਥਿਤੀ ਨਾਲ ਵੀ ਆਪਾਂ ਨੂੰ ਵਾਹ ਪੈਂਦਾ ਹੈ, ਹਰ ਹੀਲੇ ਉਹਦੇ ਨਾਲ ਨਜਿੱਠਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆਪਾਂ ਨੂੰ। ਜਦੋਂ ਆਪਣਾ ਹੋਰਾਂ ਨਾਲ ਮੁਕਾਬਲਾ ਹੁੰਦਾ ਤਾਂ ਆਪਣੇ ਆਪ ਨੂੰ ਕਿਸੇ ਵੀ ਗੱਲੋਂ ਆਪਾਂ ਨੂੰ ਘੱਟ ਨਹੀਂ ਕਹਾਉਣਾ ਚਾਹੀਦਾ। ਜੇਕਰ ਆਪਾਂ ਮੁਕਾਬਲੇ ਦੇ ਵਿੱਚ ਖੜ੍ਹੇ ਹਾਂ, ਆਪਾਂ ਨੂੰ ਸੋਚ, ਮਤਲਬ ਕਿ ਆਪਣੀ ਸੋਚ ਵਧੀਆ ਹੋਣੀ ਚਾਹੀਦੀ ਹੈ ਵੀ ਆਪਾਂ ਸਫਲ ਹੋਣਾ, ਮੇਰੇ ਅੰਦਰ ਇਹ ਗੁਣ ਹੈਗਾ। ਦੇਖੋ, ਜਿਸ ਨਾਲ ਆਪਣਾ ਮੁਕਾਬਲਾ ਹੋ ਰਿਹਾ ਉਹ ਵੀ ਇਨਸਾਨ ਹੈ, ਅਤੇ ਇਸ ਲਈ ਆਪਣੇ ਆਪ ਨੂੰ ਕਦੇ ਵੀ ਛੋਟਾ ਮਹਿਸੂਸ ਨਾ ਕਰੋ। ਤੁਸੀਂ ਕਿਸੇ ਗੱਲੋਂ ਆਪਾਂ ਘੱਟ ਨਹੀਂ ਹੈਗੇ। ਸਫਲ ਹੋਣ ਵਾਲੇ ਲੋਕ ਨੇ ਜਿਹੜੇ, ਉਹ ਕਿਸੇ ਹੋਰ ਦੁਨੀਆ 'ਚੋਂ ਨਹੀਂ ਆਉਂਦੇ, ਉਹ ਵੀ ਆਪਣੇ ਆਲੇ ਦੁਆਲੇ ਹੀ ਵਸਦੇ ਹਨ। ਉਹ ਅਨੁਸ਼ਾਸਨ 'ਚ ਰਹਿੰਦੇ ਨੇ, ਉਹ ਲਗਨ ਨਾਲ ਕੰਮ ਕਰਦੇ ਨੇ। ਆਪਾਂ ਵਧੀਆ ਵਧੀਆ ਗੱਲਾਂ ਸੋਚੋ, ਵਧੀਆ ਗੱਲਾਂ ਸੋਚਾਂਗੇ ਤਾਂ ਹੀ ਆਪਣੇ ਆਪ ਨੂੰ ਵਿਕਸਿਤ ਕਰਾਂਗੇ ਆਪਾਂ। ਜਿਹੜੀ ਦੁਨੀਆ ਹੈ ਜੀ, ਇਹ ਸਮਾਜ ਹੈ ਜਿਹੜਾ, ਇਹ ਆਪਣੇ ਆਲੇ ਦੁਆਲੇ ਦੇ ਲੋਕ ਨੇ ਜਿਹੜੇ, ਇੱਕ ਵੱਡੀ ਪ੍ਰਯੋਗਸ਼ਾਲਾ ਨੇ। ਇਹਨਾਂ ਤੋਂ ਆਪਾਂ ਬਹੁਤ ਕੁਛ ਸਿੱਖ ਸਕਦੇ ਹਾਂ। ਬਸ ਆਪਣੇ ਕੋਲ ਇੱਕ ਨਜ਼ਰ ਹੈ ਜਿਹੜੀ, ਉਹ ਵਧੀਆ ਹੋਣੀ ਚਾਹੀਦੀ ਹੈ। ਅਤੇ ਇਸ ਲਈ ਮਤਲਬ ਕਿ ਅਸੀਂ ਵਧੀਆ ਵਤੀਰਾ ਰੱਖੀਏ ਲੋਕਾਂ ਦੇ ਨਾਲ। ਆਪਾਂ ਜੇ ਬੇਹੱਦ ਸਫਲ ਵਿਅਕਤੀ ਨੂੰ ਚੁਣ ਲਈਏ ਅਤੇ ਅਸਫਲ ਵਿਅਕਤੀ ਨੂੰ ਚੁਣ ਲਈਏ, ਫਿਰ ਉਹਨਾਂ ਦੇ ਵਤੀਰੇ ਦੇਖੀਏ, ਫਿਰ ਉਹਨਾਂ ਦਾ ਆਦਤਾਂ ਦੇਖੀਏ, ਫਿਰ ਉਹਨਾਂ ਦਾ ਕੰਮ ਦੇਖੀਏ, ਤਾਂ ਆਟੋਮੈਟਿਕਲੀ ਆਪਾਂ ਮਤਲਬ ਕਿ ਜਿੱਤ ਵਾਲੇ ਪਾਸੇ ਜਾਵਾਂਗੇ। ਅਸਫਲ ਵਿਅਕਤੀ ਹੈ ਜਿਹੜਾ, ਆਪਾਂ ਉਹਦੀਆਂ ਕਮੀਆਂ ਦੇਖੋ ਕਿ ਉਹਦੇ ਅੰਦਰ ਕੀ ਕਮੀਆਂ ਨੇ ਕਿ ਉਹ ਅਸਫਲ ਰਿਹਾ। ਜੇਕਰ ਕੋਈ ਵਿਅਕਤੀ ਸਫਲ ਹੋਇਆ ਤਾਂ ਆਪਾਂ ਉਹਦੀ ਸਫਲਤਾ ਬਾਰੇ ਸੋਚੋ, ਉਹਦੇ ਸੰਘਰਸ਼ ਦੀ ਕਹਾਣੀ ਦੇਖੋ ਵੀ ਉਹਨੇ ਸੰਘਰਸ਼ ਕਿੱਥੋਂ ਸ਼ੁਰੂ ਕੀਤਾ ਸੀ। ਹੁਣ ਕੁਝ ਲੋਕ ਨੇ ਜਿਹੜੇ, ਉਹ ਬੂਟੇ ਲਾ ਕੇ ਖੁਸ਼ ਹੁੰਦੇ ਨੇ। ਉਹ ਥੋੜ੍ਹਾ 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 ਵੱਧਦਿਆਂ ਨੂੰ, ਤਿਆਰ ਹੁੰਦਿਆਂ ਨੂੰ, ਖਿੜਦਿਆਂ ਨੂੰ ਦੇਖ ਕੇ ਆਨੰਦ ਮਹਿਸੂਸ ਕਰਦੇ ਨੇ। ਉਹ ਕੁਦਰਤ ਨਾਲ ਇੱਕ ਮਿੱਕ ਹੋ ਜਾਂਦੇ ਨੇ, ਉਹਨਾਂ ਨੂੰ ਖੁਸ਼ੀ ਮਿਲਦੀ ਹੈ। ਇਸ ਤੋਂ ਵੱਧ ਖੁਸ਼ੀ ਤੁਹਾਨੂੰ ਆਪਣੇ ਟ੍ਰੇਨਿੰਗ ਪ੍ਰੋਗਰਾਮ 'ਚ ਵੀ ਆਪਾਂ ਨੂੰ ਮਿਲੂਗੀ। ਜਦੋਂ ਆਪਾਂ ਕੋਈ ਪ੍ਰੋਗਰਾਮ ਕਰਾਂਗੇ, ਜਦੋਂ ਆਪਾਂ ਥੋੜ੍ਹੀ ਜਿਹੀ ਵੀ ਆਪਾਂ ਨੂੰ ਕਾਮਯਾਬੀ ਮਿਲੂਗੀ ਤਾਂ ਆਪਣੇ ਅੰਦਰ ਮਨ ਜਿਹੜਾ ਖੁਸ਼ ਹੁੰਦਾ। ਇਸ ਲਈ ਆਪਣੇ ਆਪ 'ਤੇ ਆਪਾਂ ਨੂੰ ਭਰੋਸਾ ਰੱਖਣਾ ਚਾਹੀਦਾ। ਅੱਜ ਕੁਛ, ਕੱਲ੍ਹ ਨੂੰ ਕੁਛ, ਆਪਣੇ ਆਪ ਨੂੰ ਹਮੇਸ਼ਾ ਸਫਲਤਾ ਵੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰੋ। ਸਫਲਤਾ ਤੁਹਾਡੇ ਪੈਰ ਚੁੰਮੇਗੀ ਜੇਕਰ ਅਸੀਂ ਕੰਮ ਲਗਨ ਅਤੇ ਮਿਹਨਤ ਨਾਲ ਕਰੀਏ, ਦ੍ਰਿੜਤਾ ਨਾਲ ਕਰੀਏ, ਸਵੈ ਵਿਸ਼ਵਾਸ ਨਾਲ ਕਰੀਏ, ਆਪਣੇ ਆਪ 'ਤੇ ਭਰੋਸਾ ਰੱਖ ਕੇ ਕਰੀਏ।
ਹਾਂਜੀ, ਚਲੋ ਜੀ, ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਆਪਣੇ ਨਵੇਂ ਐਪੀਸੋਡ ਦੇ ਵਿੱਚ ਬਹੁਤ ਜਲਦ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਅਤੇ ਕਮੈਂਟਾਂ ਦੇ ਵਿੱਚ ਹੌਸਲਾ ਅਫਜ਼ਾਈ ਕਰਿਆ ਕਰੋ ਜੇਕਰ ਵੀਡੀਓ ਪਸੰਦ ਆਵੇ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਸ਼ੁਕਰੀਆ।